ਸਾਡੀ ਟੀਮ ਪਹੁੰਚੀ ਹੈ ਜੀ ਪੁਲਿਸ ਲਾਈਨ ਬਟਾਲਾ। ਤੁਹਾਨੂੰ ਦੱਸ ਦਈਏ, ਬਟਾਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਐਸਐਸਪੀ ਬਟਾਲਾ ਸੁਹੇਲ ਮੀਰ ਆਈਪੀਐਸ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਗਈ ਹੈ ਅਤੇ ਬਟਾਲਾ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਫੋਕਲ ਪੁਆਇੰਟ ਵਿਖੇ ਜੋ ਇੱਕ ਗ੍ਰਨੇਡ ਮਿਲਿਆ ਸੀ, ਜੋ ਰੱਖਣ ਵਾਲੇ ਵਿਅਕਤੀ ਹਨ, ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਇੱਥੇ ਐਸਐਸਪੀ ਬਟਾਲਾ ਨੇ ਜਾਣਕਾਰੀ ਦਿੱਤੀ, ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਦੇ ਇਸ਼ਾਰੇ ਤੇ ਚੱਲਦੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ 6 ਵਿਅਕਤੀ ਕਾਬੂ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਜਤਨ ਕੁਮਾਰ, ਜੋ ਕਿ ਪੁਲਿਸ ਨਾਲ ਮੁੱਠਭੇੜ ਵਿੱਚ ਜ਼ਖਮੀ ਹੋਇਆ ਹੈ। ਐਸਐਸਪੀ ਬਟਾਲਾ ਨੇ ਦੱਸਿਆ ਕਿ ਹੈਪੀ ਪਛੀਆ ਦੀ ਗ੍ਰਿਫਤਾਰੀ ਤੋਂ ਬਾਅਦ ਮੰਨੂ ਅਗਵਾਨ ਵੱਲੋਂ ਇਹ ਸਭ ਕਾਰਵਾਈਆਂ ਕਰਾਈਆਂ ਜਾ ਰਹੀਆਂ ਹਨ। ਤੁਹਾਨੂੰ ਦੱਸ ਦਈਏ, ਮੰਨੂ ਅਗਵਾਨ ਜਿਸ ਵੱਲੋਂ ਬਟਾਲਾ ਗ੍ਰਨੇਡ ਦੀ ਜ਼ਿੰਮੇਵਾਰੀ ਲਈ ਗਈ ਸੀ ਸੋਸ਼ਲ ਮੀਡੀਆ ਉੱਪਰ। ਅੱਜ ਐਸਐਸਪੀ ਬਟਾਲਾ ਨੇ ਦੱਸਿਆ ਕਿ ਉਸ ਦੇ 6 ਮੈਂਬਰ ਕਾਬੂ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਇੱਕ ਬਟਾਲਾ ਪੁਲਿਸ ਨਾਲ ਮੁੱਠਭੇੜ ਵਿੱਚ ਜ਼ਖਮੀ ਹੋਇਆ ਹੈ। ਐਸਐਸਪੀ ਬਟਾਲਾ ਨੇ ਇਸ ਨੂੰ ਬਟਾਲਾ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਦੱਸਿਆ ਹੈ। ਇਸ ਮੌਕੇ ਉਹਨਾਂ ਨੇ ਗੱਲਬਾਤ ਦੌਰਾਨ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਅਸੀਂ ਇੱਕ ਆਈਐਸਆਈ ਬੈਕਡ ਦਹਿਸ਼ਤਗਰਦਾਨਾ ਤਨਜ਼ੀਮ ਬੀਕੇਆਈ ਦੇ 6 ਆਪਰੇਟਿਵਸ ਕਾਬੂ ਕਰ ਲਏ। ਇਹ ਜਿਹੜਾ ਮੋਡਿਊਲ ਚੱਲ ਰਿਹਾ ਸੀਗਾ, ਇਹ ਇੱਕ ਫੋਰਨ ਬੇਸਡ ਐਂਟੀਟੀ ਮੰਨੂ ਅਗਵਾਨ ਚਲਾ ਰਿਹਾ ਸੀਗਾ। ਤਾਂ ਇਹਦੇ 'ਚ ਇਹ ਸ਼ੁਰੂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਪਿੱਛੇ ਪੰਜਾਬ ਪੁਲਿਸ, ਸੈਂਟਰਲ ਏਜੰਸੀਜ਼ ਔਰ ਯੂਐਸ ਐਫਬੀਆਈ ਦੇ ਕੋਆਰਡੀਨੇਸ਼ਨ ਰਾਹੀਂ ਇੱਕ ਹੈਪੀ ਪਸ਼ੀਆਂ ਨਾਮ ਦਾ ਇੱਕ ਬੀਕੇਆਈ ਟੈਰਰਿਸਟ ਯੂਐਸ 'ਚ ਫੜਿਆ ਗਿਆ। ਤਾਂ ਉਹਨੇ ਕਾਫੀ ਸਾਰੀ ਵਾਰਦਾਤਾਂ ਪੰਜਾਬ ਦੇ ਵਿੱਚ ਕਰਾਈਆਂ ਸੀਗੀਆਂ। ਉਹਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਜਿਹੜਾ ਵੈਕਿਊਮ ਕ੍ਰੀਏਟ ਹੋਇਆ ਪੰਜਾਬ ਦੇ ਵਿੱਚ, ਉਸ ਚੀਜ਼ ਨੂੰ ਫਿਲ ਕਰਨ ਲਈ ਬੀਕੇਆਈ ਨੂੰ, ਮੰਨੂ ਅਗਵਾਨ ਨੂੰ ਅੱਗੇ ਕਰਤਾ ਕਿ ਤੁਸੀਂ ਉਹਦੀ ਥਾਂ ਲੈ ਲਓ। ਤਾਂ ਇਹਦੇ ਵਿੱਚ ਇਹਨੇ ਪਿੱਛੇ ਵੀ ਕੁਝ ਵਾਰਦਾਤਾਂ ਕਰਾਈਆਂ ਸੀਗੀਆਂ। ਤਾਂ ਇਹ ਜਿਹੜੀ ਸਾਡੀ ਵਾਰਦਾਤ ਹੈਗੀ, ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹਾਂਗਾ। ਇਹ 16 ਮਈ ਨੂੰ ਰਾਤ ਕਰੀਬਨ 10:30 ਵਜੇ ਇੱਕ ਇਨਸੀਡੈਂਟ ਹੁੰਦਾ ਹੈ। ਇੱਕ ਗ੍ਰੇਨੇਡ ਸੁੱਟਿਆ ਜਾਂਦਾ ਹੈ ਇੱਕ ਲਿਕਰ ਵੈਂਡ ਦੇ ਬਾਹਰ, ਫੋਕਲ ਪੁਆਇੰਟ ਏਰੀਆ ਜਿਹੜਾ ਹੈਗਾ। ਤਾਂ ਇਹਦੀ ਇਨਫੋਰਮੇਸ਼ਨ ਸਵੇਰ ਤੱਕ ਪੁਲਿਸ ਨੂੰ ਨਹੀਂ ਮਿਲਦੀ ਹੈ, ਬਟ ਇਵੈਂਚੁਅਲੀ ਜਦੋਂ ਪੁਲਿਸ ਤੱਕ ਇਨਫੋਰਮੇਸ਼ਨ ਪਹੁੰਚਦੀ ਹੈ, ਇਹਦੇ 'ਚ ਪਰਚਾ ਦਰਜ ਹੁੰਦਾ ਹੈ ਐਂਡ ਇਹਦੇ ਵਿੱਚ ਟੀਮਸ ਬਣਦੀਆਂ ਹੈ ਲੈਡ ਬਾਈ ਐਸਪੀ ਡੀ। ਇਹਦੇ ਵਿੱਚ ਡੀਐਸਪੀ ਸਿਟੀ ਹੈਗੇ ਨੇ ਸੰਜੀਵ ਕੁਮਾਰ ਐਂਡ ਸਾਡੀ ਜਿਹੜੀ technical team led by Inspector Sukhraj, SHO Civil Line। ਇਹ ਟੀਮਸ ਬਣਾ ਕੇ ਅਸੀਂ human int and technical int ਦੇ ਉੱਤੇ ਵਰਕਆਊਟ ਕਰਨਾ ਸਟਾਰਟ ਕਰਤਾ। And I am very happy to share that within a record time ਇਹ ਜਿਹੜਾ ਕੇਸ ਹੈ ਅਸੀਂ ਟਰੇਸ ਕਰ ਲਿਆ ਐਂਡ ਇਹਦੇ ਵਿੱਚ 6 ਬੰਦੇ ਅਸੀਂ ਕਾਬੂ ਕਰ ਲਏ।
ਸੋ ਜਿਹੜੇ ਦੋਸ਼ੀ ਇਹਦੇ 'ਚ ਫੜੇ ਗਏ, ਇਹਦੇ 'ਚ ਇੱਕ ਜਤਿਨ ਕੁਮਾਰ ਰੋਹਨ ਹੈ, ਇਹ ਸ਼ੁਕਰਪੁਰੇ ਦਾ ਹੈ। ਇਹ he was the main executor. ਇਹਨੇ ਉੱਥੇ ਸ਼ਰਾਬ ਠੇਕੇ ਦੇ ਬਾਹਰ ਗ੍ਰੇਨੇਡ ਸੁੱਟਿਆ ਸੀਗਾ। ਤਾਂ ਇਹੀ ਇੱਕ ਇਹਦੇ 'ਚ ਹੋਰ ਇੱਕ ਐਂਟੀਟੀ ਆਂਦੀ ਹੈ, ਮੈਂ ਬਾਅਦ 'ਚ ਤੁਹਾਨੂੰ ਦੱਸਾਂਗਾ, ਮਨਿੰਦਰ ਬਿੱਲਾ, ਉਹ ਇਹਨਾਂ ਨੂੰ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ, ਇਹ ਉਹਦੇ ਟੱਚ ਸੀਗਾ। ਤਾਂ ਬਾਕੀ ਜਿਹੜੇ ਮੋਡਿਊਲ ਦੇ ਮੈਂਬਰਸ ਇਹਨੇ ਰਿਕਰੂਟ ਕਰਤੇ, ਉਹਨਾਂ ਨੂੰ ਰੋਪ ਇਨ ਕਰਤਾ। ਇਸ ਤੋਂ ਇਲਾਵਾ ਇੱਕ ਬਰਜਿੰਦਰ ਸਿੰਘ ਸਾਜਨ ਹੈ, ਤਾਂ ਹੀ ਵਾਸ ਦਾ ਡਰਾਈਵਰ। ਜਦੋਂ ਇਹਨਾਂ ਨੇ ਵਾਰਦਾਤ ਕੀਤੀ ਤਾਂ ਇਹ ਮੋਟਰਸਾਈਕਲ ਚਲਾ ਰਿਹਾ ਸੀਗਾ, ਜਿਹੜੇ ਮੌਕੇ ਤੇ ਗਏ ਸੀਗੇ। ਇਸ ਤੋਂ ਇਲਾਵਾ ਬਹੁਤ ਵਧੀਆ ਕੰਮ ਕਰਦੇ ਹੋਏ ਬਟਾਲਾ ਪੁਲਿਸ ਦੀ ਟੀਮ ਨੇ not just ਜਿਹੜੇ ਬੰਦਿਆਂ ਨੇ ਗ੍ਰੇਨੇਡ ਸੁੱਟਿਆ ਸੀਗਾ ਉਹਨਾਂ ਨੂੰ ਫੜਿਆ, ਬਲਕਿ ਇਹਦੇ 'ਚ ਜਿਹੜਾ ਲੌਜਿਸਟੀਕਲ ਮੋਡਿਊਲ ਹੈ ਤਾਂ ਉਹਦੇ ਵਿੱਚ ਵੀ ਦੋ ਬੰਦੇ ਅਸੀਂ ਕਾਬੂ ਕਰ ਲਏ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਗ੍ਰੇਨੇਡ ਹੈ ਅੰਮ੍ਰਿਤਸਰ ਏਰੀਆ ਤੋਂ ਚੁੱਕਿਆ ਸੀਗਾ, ਇਸੀ ਇੱਕ ਖਾਸ ਜਗ੍ਹਾ ਤੋਂ। ਤਾਂ ਉਹਦੇ ਵਿੱਚ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਗ੍ਰੇਨੇਡ ਚੁੱਕਿਆ ਸੀਗਾ, ਉਹਨਾਂ ਦਾ ਇੱਕ ਦਾ ਨਾਮ ਹੈ ਰਾਹੁਲ, ਇੱਕ ਅਬਰਾਹਮ ਐਟ ਰੋਹਿਤ ਔਰ ਇੱਕ ਸੋਹਿਤ ਸਨ ਆਫ ਮੇਜਰ ਸਿੰਘ ਹੈ, ਇੱਕ ਸ਼ੁਕਰਪੁਰੇ ਦਾ, ਇੱਕ ਕਿਲਾ ਦੇਸਾ ਸਿੰਘ ਦਾ ਹੈ। ਇਹ ਦੋ ਵੀ ਇਹਦੇ 'ਚ ਗ੍ਰਿਫਤਾਰ ਹੋਏ। ਤਾਂ ਫਰਦਰ ਇਸ ਤਫਤੀਸ਼ ਨੂੰ ਹੋਰ ਪ੍ਰੋਫੈਸ਼ਨਲੀ ਕਰਦੇ ਹੋਏ ਇਵਨ ਜਿਹੜਾ ਫਾਈਨਾਂਸ਼ੀਅਲ ਐਂਗਲ ਹੈ, ਪੈਸੇ ਦਾ ਆਦਾਨ ਪ੍ਰਦਾਨ ਜਿਹੜਾ ਹੈਗਾ, ਉਹ ਵੀ ਇਹਦੇ 'ਚ ਇੱਕ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ, ਉਹਦਾ ਨਾਮ ਹੈ ਰਾਹੁਲ ਮਸੀਹ ਸਨ ਆਫ ਲਿੱਟੋ ਮਸੀਹ। ਇਹਦੇ ਖਾਤੇ ਦੇ ਵਿੱਚ ਵਾਰਦਾਤ ਤੋਂ ਪਹਿਲਾਂ ਕੁਝ ਪੈਸੇ ਆਏ ਸੀਗੇ, ਉਹਦੀ ਸਾਡੇ ਕੋਲ ਟ੍ਰਾਂਜੈਕਸ਼ਨਸ ਹੈਗੀਆਂ, ਰਿਕਾਰਡ ਵੀ ਹੈਗਾ। ਐਂਡ ਜਦੋਂ ਇਹਨਾਂ ਨੇ ਵਾਰਦਾਤ ਕੀਤੀ, ਫਿਰ ਇੱਕ ਪੋਸਟ ਇਨਸੀਡੈਂਟ ਇੱਕ ਟ੍ਰਾਂਜੈਕਸ਼ਨ ਹੋਈ ਹੈ, ਇਹਨਾਂ ਨੂੰ ਪੈਸੇ ਇਹਨਾਂ ਦੇ ਖਾਤੇ ਦੇ ਵਿੱਚ ਆਏ ਹੈ। ਸੋ ਇਹ ਵੀ ਅਸੀਂ ਇਹਦੇ 'ਚ ਗ੍ਰਿਫਤਾਰ ਕਰ ਲਿਆ। Even there is one Sunil Kumar son of Sohan, ਇਹ ਵੀ ਸ਼ੁਕਰਪੁਰੇ ਦਾ ਹੈ। ਇਸ ਬੰਦੇ ਨੇ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਪਨਾਹ ਦਿੱਤੀ, ਤਾਂ ਇਹ ਛਠਾ ਬੰਦਾ ਵੀ ਇਹਦੇ 'ਚ ਗ੍ਰਿਫਤਾਰ ਕਰ ਲਿਆ। ਇਹ ਜਿਹੜਾ ਮੋਡਿਊਲ, ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਕਿਹਾ, ਇੱਕ ਮੰਨੂ ਅਗਵਾਨ ਦਾ ਬੰਦਾ ਰਨ ਕਰ ਰਿਹਾ ਸੀਗਾ, ਪਰ ਇਹਨਾਂ ਦਾ ਜਿਹੜਾ ਹੈਂਡਲਰ ਹੈ ਇੱਕ ਮਨਿੰਦਰ ਬਿੱਲਾ ਹੈ, ਇਹ ਦਕੋਹੇ ਦਾ ਰਹਿਣ ਵਾਲਾ ਹੈ, ਕੁਮਾਨ ਥਾਣੇ ਦੇ ਵਿੱਚ ਪੈਂਦਾ ਹੈ। ਇਹਦੀ ਸ਼ਮੂਲੀਅਤ ਕਿਲਾ ਲਾਲ ਸਿੰਘ ਦੇ ਵਿੱਚ ਜਿਹੜਾ ਇਨਸੀਡੈਂਟ ਪਿੱਛੇ ਹੋਇਆ ਸੀਗਾ, ਉਹਦੇ 'ਚ ਵੀ ਆਈ ਸੀਗੀ। ਹੁਣ ਤੱਕ ਜਿਹੜੀ ਸਾਡੀ ਤਫਤੀਸ਼ ਹੈ, ਇਹਦੇ ਵਿੱਚ ਅਸੀਂ ਜਦੋਂ ਇਹਨਾਂ ਨੂੰ ਪਰਪਸ ਪੁੱਛਿਆ ਇਹਦਾ ਕੀ ਸੀਗਾ, ਤਾਂ ਬੇਸਿਕਲੀ ਇਹ ਟੈਰਰ ਫੈਲਾਣਾ ਚਾਹੁੰਦੇ ਸੀਗੇ, ਦਹਿਸ਼ਤ ਫੈਲਾਣਾ ਚਾਹੁੰਦੇ ਸੀਗੇ ਕਿ ਜੇ ਇਹ ਬਲਾਸਟ ਹੋ ਜਾਂਦਾ ਉੱਥੇ ਮੌਕੇ ਤੇ, ਤਾਂ ਇਹ ਫਿਰ ਅਗਾਂਹ ਇਹਨਾਂ ਕੋਲੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ ਉਹਨਾਂ ਕੋਲੋਂ ਐਕਸਟੋਰਸ਼ਨ ਕਰਨੀ ਸੀਗੀ, ਇਹ ਇਹਨਾਂ ਦੀ ਮਨਸ਼ਾ ਸੀਗੀ। So they wanted to stoke terror, ਇਹ ਮੇਨ ਇਹਨਾਂ ਦਾ ਮਕਸਦ ਸੀਗਾ। ਇਨਫੈਕਟ ਇੰਟਰਸਟਿੰਗ ਗੱਲ ਇਹਦੇ 'ਚ ਇਹ ਹੈ ਕਿ ਜਦੋਂ ਇਹਨਾਂ ਨੇ ਰਾਤ 10:30 ਵਜੇ ਵਾਰਦਾਤ ਕੀਤੀ ਤਾਂ ਉਹ ਗ੍ਰੇਨੇਡ ਜਿਹੜਾ ਇਹਨਾਂ ਨੇ ਸੁੱਟਿਆ ਸੀਗਾ ਉਹ ਨਹੀਂ ਫਟਿਆ। ਤਾਂ ਆਊਟ ਆਫ ਡੈਸਪਰੇਸ਼ਨ, ਫਰਸਟ੍ਰੇਸ਼ਨ, ਕਿਉਂਕਿ ਪੈਨਿਕ ਕੋਈ ਕ੍ਰੀਏਟ ਨਹੀਂ ਹੋਇਆ, ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ, ਇਹਨਾਂ ਨੇ ਮੀਡੀਆ ਨੂੰ ਕਾਲਸ ਕਰਨਾ ਸਟਾਰਟ ਕਰਤਾ। ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਪਰਪਸ ਇਹ ਵੀ ਸੀਗਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰੀਏ। ਜਦੋਂ ਉਹ ਸ਼ੋਹਰਤ ਇਹਨਾਂ ਨੂੰ ਮਿਲੀ ਨਹੀਂ, ਜਦੋਂ ਕੁਝ ਹੋਇਆ ਹੀ ਨਹੀਂ, ਤਾਂ ਇਹ ਆਪੇ ਹੀ ਮੀਡੀਆ ਹਾਊਸਸ ਨੂੰ ਕਾਲ ਕਰਨ ਲੱਗ ਪਏ, ਅਸੀਂ ਜੀ ਵਾਰਦਾਤ ਕੀਤੀ ਹੈ।
ਤਾਂ ਇਹ ਬੜਾ ਇੰਟਰਸਟਿੰਗਲੀ ਇਹਦੇ ਵਿੱਚ ਪੁਲਿਸ ਤੋਂ ਪਹਿਲਾਂ ਮੀਡੀਆ ਉੱਥੇ ਪਹੁੰਚ ਗਈ ਐਂਡ ਇਨ the morning ਇਹ ਆਪਣੇ ਫੇਸਬੁੱਕ ਤੇ ਇਹਦੀ ਰਿਸਪੌਂਸਿਬਿਲਟੀ ਚੁੱਕਦੇ ਹੈ, ਗੋਪੀ ਨਵਾਂਸ਼ਹਿਰੀਆ ਐਂਡ ਮੰਨੂ ਅਗਵਾਨ। ਤਾਂ ਉਸ ਤੋਂ ਬਾਅਦ ਜਦੋਂ ਸਾਡੀ ਟੀਮਸ ਮੌਕੇ ਤੇ ਜਾਂਦੀ ਹੈ, ਤਾਂ ਇਹਦੇ 'ਚ ਜਦੋਂ ਅਸੀਂ ਗ੍ਰੇਨੇਡ ਨੂੰ ਇੰਸਪੈਕਟ ਕਰ ਲਿਆ, ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨਸ ਇੱਕ ਵੀਡੀਓ ਕਾਲ ਰਾਹੀਂ ਮੌਸੂਲ ਹੋਈ ਸੀਗੀ। ਇਹਨਾਂ ਨੇ ਜਦੋਂ ਗ੍ਰੇਨੇਡ ਚੁੱਕਿਆ, it was in parts, ਉਹ ਅਸੈਂਬਲਡ ਗ੍ਰੇਨੇਡ ਨਹੀਂ ਸੀਗਾ। ਤਾਂ ਇਹਨਾਂ ਨੂੰ ਵੀਡੀਓ ਕਾਲ ਰਾਹੀਂ ਇੰਸਟਰਕਸ਼ਨਸ ਆਉਂਦੀ ਹੈ ਕਿ ਇਹ ਕਿਵੇਂ ਜੋੜਨਾ ਹੈ, ਕਿਵੇਂ ਕਰਨਾ ਹੈ, ਸਾਰਾ ਕੁਝ ਇੱਕ ਟਿਊਟੋਰੀਅਲ ਵਾਂਗੂ ਇਹਨੂੰ ਸਮਝਾਇਆ ਜਾਂਦਾ ਹੈ। But without any technical know how, ਇਹਨਾਂ ਨੂੰ ਪਤਾ ਨਹੀਂ ਸੀਗਾ, ਕੋਈ ਐਕਸਪਰਟੀਜ਼ ਨਹੀਂ ਸੀਗਾ, ਇਹਨਾਂ ਨੇ ਆਪਣੇ ਤਰੀਕੇ ਨਾਲ ਜੋੜਿਆ। ਤਾਂ ਇਵਨ ਜਦੋਂ ਅਸੀਂ ਮੌਕੇ ਤੇ ਗਏ, ਪ੍ਰਾਈਮਾ ਫੇਸੀ ਸਾਨੂੰ ਲੱਗਿਆ ਕਿ ਇਹ ਸ਼ਾਇਦ ਅਸਲ ਗ੍ਰੇਨੇਡ ਵੀ ਨਹੀਂ ਹੈ, it's a dummy grenade, ਜਿਹੜੀ ਸਾਡੀ ਪਹਿਲੀ ਆਬਜ਼ਰਵੇਸ਼ਨ ਸੀਗੀ, ਜਿਸ ਤਰ੍ਹਾਂ ਉਹ ਅਸੈਂਬਲਡ ਸੀਗਾ। ਉਸ ਤੋਂ ਬਾਅਦ ਚਲੋ ਸਾਡੀ ਬੀਡੀ ਟੀਮ ਆਈ, ਬੀਡੀ ਟੀਮ ਨੇ ਮੌਕਾ ਵੇਖ ਲਿਆ, ਉਹਨਾਂ ਨੇ ਉਸ ਨੂੰ ਰਿਕਵਰ ਕਰ ਲਿਆ। Then ਦੇ ਕਨਕਲੂਡਡ ਕਿ ਇਹ ਅਸਲ ਗ੍ਰੇਨੇਡ ਹੈ, it's an RG's grenade. ਉਸ ਤੋਂ ਬਾਅਦ ਉਹਦਾ ਅਸੀਂ ਡਿਸਪੋਜ਼ਲ ਕਰਾਤਾ, ਤਾਂ ਉਹ ਡਮੀ ਗ੍ਰੇਨੇਡ ਨਹੀਂ ਸੀਗਾ। ਸੋ ਉਸ ਤੋਂ ਬਾਅਦ ਜਦੋਂ ਇਹ ਸਾਰਾ ਇਨਕਿਸ਼ਾਫ ਹੁਆ, ਜਿਹੜਾ ਇਹਦੇ ਵਿੱਚ FIR ਹੈ, ਉਹਦੇ ਵਿੱਚ ਅਸੀਂ ਸੈਕਸ਼ਨ 111 ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਹੈ, ਉਹ ਅਸੀਂ ਪਰਚੇ ਦੇ ਵਿੱਚ ਐਡ ਕਰ ਲਿਆ, 61 subsection 2 of BNS plus sections of 13, 14, 16, 17, 18, 18B and 20 of UAPA, ਜਿਹੜਾ ਟੈਰਰ ਕੇਸਿਸ ਦੇ ਵਿੱਚ ਅਸੀਂ ਇਨਵੋਕ ਕਰਦੇ ਹਾਂ। ਫਰਦਰ ਇਹਦੇ ਵਿੱਚ ਜਿਹੜਾ ਇੱਕ ਬੰਦਾ ਹੈ ਜਿਹਦਾ ਨਾਮ ਜਤਨ ਕੁਮਾਰ ਹੈ, ਤਾਂ ਜਦੋਂ ਅਸੀਂ ਕੱਲ੍ਹ ਇਹਨਾਂ ਦਾ ਰਿਮਾਂਡ ਕੋਰਟ ਵੱਲੋਂ ਹਾਸਿਲ ਇਹਨਾਂ ਦਾ ਕਰ ਲਿਆ ਸੀਗਾ, ਉਸ ਤੋਂ ਬਾਅਦ ਇਹਦੇ ਕੋਲੋਂ ਅਸੀਂ ਇੱਕ ਪਿਸਟਲ ਦੀ ਬਰਾਮਦਗੀ ਉਹਨੂੰ ਕਰਨ ਲਈ ਲਿਜਾ ਰਹੇ ਸੀਗੇ। ਉਹਦੇ ਵਿੱਚ there was exchange of fire and he was injured in his knee. Then he was shifted to Civil Hospital Batala, but he is safe and stable.
ਕਿਹੜੀਆਂ ਧਾਰਾਵਾਂ ਤਹਿਤ ਕੇਸ ਦਰਜ ਹੋਇਆ ਜੀ?
ਇਨੀਸ਼ੀਅਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਐਕਸਪਲੋਸਿਵ ਐਕਟ ਦੀ ਧਾਰਾਵਾਂ ਦੇ ਤਹਿਤ ਸ਼ੁਰੂ ਦੇ ਵਿੱਚ ਪਰਚਾ ਦਰਜ ਹੋਇਆ। ਫਿਰ ਜਦੋਂ ਸਾਰਾ ਇਨਕਸ਼ਾਫ ਹੋਇਆ ਐਂਡ ਇਹਨਾਂ ਦੀ ਮਨਸ਼ਾ ਕੀ ਸੀਗੀ, ਪੂਰੀ ਕਨਸਪੀਰੇਸੀ ਕੀ ਸੀਗੀ, ਇਹਦੇ ਵਿੱਚ ਫਿਰ ਅਸੀਂ BNS ਦੀ 111 ਐਂਡ 61(2) ਜਿਹੜਾ ਇਨਵੋਕ ਕਰਤਾ। ਇਸ ਤੋਂ ਇਲਾਵਾ UAPA ਦੇ ਵੱਖ-ਵੱਖ ਜਿਹੜੀ ਧਾਰਾਵਾਂ ਅਸੀਂ ਇਹਦੇ 'ਚ ਇਨਵੋਕ ਕਰਤੀਆਂ।
ਸਰ, ਜਿਹੜੇ ਲੋਕ ਫੜੇ ਗਏ ਆ, ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ?
ਕ੍ਰਿਮੀਨਲ ਬੈਕਗ੍ਰਾਉਂਡ ਉਹ that's part of investigation, ਹਜੇ ਮੇਰੇ ਕੋਲ ਰਿਕਾਰਡ ਨਹੀਂ ਹੈ, that will be shared subsequently.
Sir, Mannu
ਕਿੰਨੇ ਦਿਨ ਦੇ ਰਿਮਾਂਡ ਤੇ ਹੈਗੀ ਜੀ ਪੁਲਿਸ ਕੋਲ?
I think 4 days.
Sir, Mannu Agwan ਦੇ ਨਾਲ ਇੱਕ ਹੋਰ ਨਾਂ ਹੀ ਗੋਪੀ ਨਵਾਂ ਸ਼ਹਿਰੀ ਹੈ, ਉਹਦੇ ਬਾਰੇ ਵੀ ਕੁਛ?
ਨਹੀਂ, ਅਸੀਂ ਜਦੋਂ ਇਹਨਾਂ ਨੇ ਫੇਸਬੁੱਕ ਪੋਸਟ ਰਾਹੀਂ ਇਹਦੀ ਰਿਸਪੌਂਸਿਬਿਲਟੀ ਚੁੱਕੀ ਹੈ, ਤਾਂ ਉਹ ਵੀ ਅਸੀਂ ਉਹਨੂੰ ਵੀ ਨੋਮੀਨੇਟ ਕਰਤਾ। ਇਨਫੈਕਟ ਪਿੱਛੇ ਕੁਝ ਕੇਸਿਸ ਦੇ ਵਿੱਚ ਉਹਦਾ ਰੈਗੂਲਰਲੀ ਨਾਮ ਆ ਰਿਹਾ, ਤਾਂ ਉਹਨੂੰ ਵੀ ਅਸੀਂ, he is accused in this case.
ਕਿੱਥੋਂ ਚਲਾ ਰਹੇ ਸੀ, ਕਿਹੜੀ ਕੰਟਰੀ?
ਕਿਹੜੀ ਕੰਟਰੀ ਚਲਾ ਰਿਹਾ ਮਨੂ ਅਗਵਾਨ, ਕਿੱਥੇ ਦੇ?
ਉਹ ਚਲੋ ਵੀ ਨੋ ਉਹ ਫੋਰਨ ਬੇਸਡ ਹੈ, ਬਟ ਉਹ ਸਾਰੀ ਡਿਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ।
ਤੁਸੀਂ ਬਿੱਲਾ ਦੀ ਜ਼ਿਕਰ ਕੀਤਾ ਸਰ, ਉਹ ਵੀ ਫੋਰਨ ਬੇਸਡ ਹੀ ਹੈ?
ਬਿੱਲਾ ਵੀ ਫੋਰਨ ਬੇਸਡ ਹੈ। ਇਹ ਜਿਹੜਾ ਮੰਨੂ ਅਗਵਾਨ, ਇਹ ਡਾਇਰੈਕਟਲੀ ਇਹਨਾਂ ਨੂੰ ਨਹੀਂ ਇਨਸਟਰਕਟ ਕਰ ਰਿਹਾ ਸੀਗਾ। ਇੱਕ ਇੰਟਰਮੀਡੀਏਰੀ ਐਂਟੀਟੀ ਹੈ ਮਨਿੰਦਰ ਬਿੱਲਾ, ਉਹਦੇ ਰਾਹੀਂ ਉਹ ਇਹਨਾਂ ਨੂੰ ਚਲਾ ਰਿਹਾ ਸੀਗਾ। ਤਾਂ ਇਹਦਾ ਮਨਿੰਦਰ ਬਿੱਲੇ ਦਾ ਪਿੱਛੇ ਇੱਕ ਅਟੈਕ 'ਚ ਵੀ ਨਾਮ ਆਇਆ ਸੀਗਾ, ਤਾਂ ਬਟ ਐਜ਼ ਆਫ ਨਾਓ ਉਹ ਫੋਰਨ ਬੇਸਡ ਹੈ। ਬਾਕੀ ਅਸੀਂ ਉਹਦੇ ਤੇ ਇੰਟਰਨੈਸ਼ਨਲ ਜਿਹੜੀ ਏਜੰਸੀਜ਼ ਹੈ, ਉਹਨਾਂ ਦੇ ਨਾਲ ਕੋਆਰਡੀਨੇਸ਼ਨ ਕਰਕੇ ਉਹਨੂੰ ਵੀ ਜਲਦ ਅਸੀਂ ਕਾਬੂ ਕਰਾਂਗੇ।
ਸਰ, ਇਨਵੈਸਟੀਗੇਸ਼ਨ 'ਚ ਕੋਈ ਪਤਾ ਚੱਲਿਆ ਸਰ, ਕਿਸ ਬੇਸ ਤੇ ਉਹਨਾਂ ਨਾਲ ਜੁੜ ਗਏ, ਲਾਲਚ ਕਰਕੇ ਜਾਂ ਫਿਰ ਨਸ਼ੇ ਦੀ ਪੂਰਤੀ ਕਰਕੇ?
ਨਹੀਂ, ਇਹਨਾਂ ਦਾ ਪਿੱਛੇ ਜਿਹੜਾ ਮਨਿੰਦਰ ਬਿੱਲਾ ਹੈ, ਇਹਨਾਂ ਚੋਂ ਇੱਕ ਬੰਦਾ ਹੈ, ਉਹਦੇ ਨਾਲ ਪਹਿਲਾਂ ਹੀ ਪੁਰਾਣਾ ਵਾਕਫੀਅਤ ਸੀਗੀ। ਸੋ ਉਹਨਾਂ ਨੇ over a period of time ਉਹਨੂੰ ਬ੍ਰੇਨ ਵਾਸ਼ ਕਰਤਾ, ਰੈਡੀਕਲਾਈਜ਼ ਕਰਤਾ, ਨਾਲ ਪੈਸੇ ਦੀ ਲਾਲਚ ਵੀ ਦਿੱਤੀ। ਕੁਝ ਪੈਸੇ ਉਹਨਾਂ ਨੂੰ ਵਸੂਲ ਵੀ ਹੋਏ, ਬਟ ਬਹੁਤ ਘੱਟ ਰਕਮ। ਸ਼ੁਰੂ ਦੇ ਵਿੱਚ ਤਾਂ 1000 ਰੁਪਏ ਪਾਇਆ, ਫਿਰ I think 10,000 ਰੁਪਏ ਬਾਅਦ ਚ ਪਾਇਆ, ਤਾਂ ਬਹੁਤ ਘੱਟ ਰਕਮ ਉਹਨੂੰ ਪਾਈ ਸੀਗੀ। ਤਾਂ ਉਹਦੇ ਵਿੱਚ ਬਟ ਲਾਲਚ ਬਹੁਤ ਵੱਡੀ ਦਿੱਤੀ ਸੀਗੀ। ਉਹ ਪੈਸੇ ਕਿਸੇ ਨੂੰ ਇਹਨਾਂ ਨੂੰ ਮਿਲੇ ਨਹੀਂ। ਇਹ ਮੈਂ ਸ਼ੁਰੂ ਦੇ ਵਿੱਚ ਜਦੋਂ ਬਰੀਫਿੰਗ ਸਟਾਰਟ ਕਰਤੀ, before describing the incident I said it's a ISI backed BKI module. ਤਾਂ ਇਹਦੇ 'ਚ ਕੋਈ ਉਹ ਸ਼ੱਕ ਜਾਂ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਤਾਂ ਇਹ ਡਰੋਨ ਆਪਰੇਸ਼ਨਸ ਰਾਹੀਂ ਜਾਂ ਦੂਜੇ ਤਰੀਕੇ ਰਾਹੀਂ ਇਹ ਸਾਰਾ ਪਾਰ ਤੋਂ ਆਉਂਦਾ ਫਰੋਮ ਪਾਕਿਸਤਾਨ।